ਲੈ ਭਾਈ ਲੈ।
ਸੁੱਕਾ ਹੀ ਘੁੰਮੀ ਜਾਂਦਾ।
ਅੱਖਾਂ ਭਰਤੀਆਂ। ਆਪਾਂ ਭਰ ਗਏ ਪੂਰੇ। ਹੋਰ ਉਹ ਤੈਨੂੰ ਭਰਤਾ ਪਾਣੀ। ਆ ਜੀ ਸੀ ਮੇਰੇ। ਲੋ ਜੀ, ਆਹ ਹੁੰਦੇ ਆ ਜੀ ਹਾਸੇ ਮਜ਼ਾਕਾਂ।
ਮਜ਼ਾ ਆਇਆ ਤੇ ਸਰਗਮ ਦਾ ਦੇਖੋ ਹਾਲ।
ਹਾਂ, ਇਹ ਟ੍ਰੈਡੀਸ਼ਨ ਦੇਖੋ, ਬਹੁਤ ਪੁਰਾਣਾ ਟ੍ਰੈਡੀਸ਼ਨ ਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ ਗਾਇਸ, ਕਿਵੇਂ ਹੋ ਜੀ? I hope ਸਭ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਲੋ ਜੀ, ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਜੀ। ਅੱਜ ਤੁਹਾਨੂੰ ਤੇ ਪਿਛਲਾ ਵਲੌਗ ਦੇਖਣਾ ਮੈਰਿਜ ਤੇ ਜਿਹੜਾ ਗਿਆ ਸੀ, ਤੇ ਦੋ ਕੁ ਦਿਨ ਥੋੜਾ ਤੁਹਾਨੂੰ ਪਤਾ ਪੰਜਾਬ 'ਚ ਆਪਣੇ ਇੱਧਰ ਕਿੰਨਾ ਮੌਸਮ ਖਰਾਬ ਸੀ, ਸਾਰੇ ਪਾਸੇ ਦਾ ਮੌਸਮ ਖਰਾਬ ਸੀ, ਦਰਖਤ ਟੁੱਟ ਗਏ ਸੀ, ਲਾਈਟ ਹੈ ਨਹੀਂ ਸੀ। ਦੂਜੀ ਦਿੱਕਤ ਤੁਹਾਨੂੰ ਪਤਾ ਕਈ ਦਿੱਕਤਾਂ ਹੋ ਜਾਂਦੀਆਂ, ਜਿਹੜਾ ਵਾਈਫਾਈ ਸੀ ਉਹ ਵੀ ਬੰਦ ਹੋਇਆ ਸੀ ਤੇ ਵੀਡੀਓ ਅਪਲੋਡ ਨਹੀਂ ਹੋਣੀ ਸੀ। ਤੇ ਕੁਝ ਕੁ ਵਲੌਗ ਬਣਾਏ ਆ ਤੇ ਜਰੂਰ ਸਵੀਕਾਰ ਕਰਿਓ। ਅੱਜ ਦਾ ਜਿਹੜਾ ਵੀਡੀਓ ਆ ਤੁਹਾਨੂੰ ਉਹ ਦਿਖਾਉਣ ਜਾ ਰਹੇ ਆ ਜੋ ਪੁਰਾਣੇ ਟਾਈਮ 'ਚ ਕਿੱਦਾਂ ਆਪਣੇ ਗੋਤ ਰਲਾਉਂਦੇ ਹੁੰਦੇ ਸੀ। ਇੱਕ ਸਾਡੇ ਇੱਧਰ ਜਿੱਦਾਂ ਜਾਂਦੇ ਸੀ ਲੋਕੀ ਪੁਰਾਣੇ ਟਾਈਮ 'ਚ ਗੋਤ ਰਲਾਉਣ ਜਾਂਦੇ ਸੀ ਚੋਅ ਦੇ ਵਿੱਚ, ਤੇ ਜਠੇਰਿਆਂ ਨੂੰ ਪੂਜਦੇ ਹੁੰਦੇ ਸੀ। ਬਾਕੀ ਕਈ ਤਾਂ ਹੁਣ ਚੱਲਦੇ ਆ ਕਿ ਆਪਣੇ ਉੱਥੇ ਜਠੇਰੇ ਜਗ੍ਹਾ, ਉੱਥੇ ਜਾ ਕੇ ਮੱਥਾ ਟੇਕਦੇ ਆ। ਪਹਿਲਾਂ ਇੱਦਾਂ ਹੁੰਦੇ ਸੀ ਕਿ ਇੱਥੇ ਲਾਗੇ ਮੱਥਾ ਟੇਕ ਕੇ ਜਠੇਰਿਆਂ ਤੇ ਪੂਜ ਲੈਂਦੇ ਸੀ। ਬਾਕੀ ਤੁਹਾਨੂੰ ਉਹ ਜਿਹੜੀ ਚੀਜ਼ਾਂ ਵਾ ਉਹ ਦਿਨ ਪਰ ਦਿਨ ਦਾ ਅਲੋਪ ਹੋਈ ਜਾਂਦੀਆਂ ਵਾ, ਮਤਲਬ ਖਤਮ ਹੋ ਗਈਆਂ ਵਾ। ਤੇ ਮੈਨੂੰ ਇਹ ਚਲੋ ਮੈਂ ਕਿਹਾ ਵੀਡੀਓ ਸ਼ੂਟ ਕਰਦਾ ਵਾਂ, ਤੇ ਕਈ ਇਹ ਚੀਜ਼ਾਂ ਨੂੰ ਕਈ ਦੇਖਿਆ ਹੋਣਾ ਕਈਆਂ ਨੇ, ਕਈਆਂ ਨਹੀਂ ਦੇਖਿਆ ਹੋਣਾ, ਕਈ ਜਿਹੜੇ ਸਾਡੇ ਵਰਗੇ ਪੁਰਾਣੀ ਜਨਰੇਸ਼ਨ ਉਹਨਾਂ ਨੇ ਦੇਖੀਆਂ ਹੋਣਗੀਆਂ। ਤੇ ਜਿਵੇਂ ਕਿ ਅਸੀਂ ਦੇਖਿਆ ਸੀ ਤੇ ਇਹ ਚੀਜ਼ ਸੀ, ਮੈਨੂੰ ਲੱਗਾ ਕਿ ਇਹ ਵੀਡੀਓ ਪਾਉਣੀ ਚਾਹੀਦੀ ਆ। ਤੇ ਜੇ ਵੀਡੀਓ ਵਧੀਆ ਲੱਗੀ, ਚੈਨਲ ਜਰੂਰ ਸਬਸਕ੍ਰਾਈਬ ਕਰੋ। ਬੜਾ ਮਤਲਬ ਇੰਜੋਇਮੈਂਟ ਹੁੰਦਾ ਵਾ, ਤੇ ਅੱਜ ਕੱਲ੍ਹ ਦਾ ਇੰਜੋਇਮੈਂਟ ਤੁਹਾਨੂੰ ਪਤਾ ਖਤਮ ਹੋ ਚੁੱਕਾ ਵਾ। ਤੇ ਉਹ ਹਾਸੇ ਮਜ਼ਾਕ ਜੋ ਚੱਲਦੇ ਆ ਉਹ ਦਿਖਾਉਂਦੇ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਜਰੂਰ ਕਰ ਲਿਓ। ਹੁਣ ਚੱਲਦੇ, ਬਹੁਤਾ ਟਾਈਮ ਨਹੀਂ ਲੈਂਦੇ, ਤੁਹਾਨੂੰ ਕਰਾਉਂਦੇ ਇੰਜੋਇਮੈਂਟ। ਚਲੋ ਚਲੀਏ।
ਤੇ ਲੋ ਜੀ, ਜਿੱਦਾਂ ਜਠੇਰੇ ਪੁਰਾਣੇ ਟਾਈਮ 'ਚ ਮੰਨੇ ਜਾਂਦੇ ਸੀ, ਉਹ ਪੁਰਾਣਾ ਰਿਵਾਜ ਤੁਹਾਨੂੰ ਦਿਖਾਉਂਦੇ ਆ।
ਮੱਥਾ ਟੇਕੋ ਮਹਾਰਾਜ, ਮੰਨਣਾ ਹੀ ਪੈਣਾ ਏ। ਜੇ ਰੁੱਸ ਗਏ ਤਾਂ ਸਮਝੋ ਸਭ ਕੁਝ ਰੁੱਸ ਗਏ, ਮੰਨ ਗਏ ਤਾਂ ਸਾਰੇ ਮੰਨ ਗਏ। ਕੋਈ ਗੱਲ ਨਹੀਂ, ਸਾਰਿਆਂ ਨੂੰ ਮਨਾਉਣਾ।
ਨਹੀਂ, ਜ਼ਿਆਦਾ ਨਾ ਖਿੱਚੋ, ਇੱਥੇ ਧੂੰਆਂ ਲਾਉਣੀ ਆ।
ਉਹ ਤਾਂ ਨੀਵੇਂ ਰੁੱਖਾਂ ਨੂੰ ਫਲ ਲੱਗਦੇ, ਉੱਚੇ ਨਹੀਂ ਲੱਗਦੇ।
ਤੇ ਦੇਖੋ ਸੰਗਤ, ਬਾਕੀ ਮੈਂ ਵਿੱਚ ਕੁਝ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਤੁਹਾਨੂੰ ਉਹ ਚੀਜ਼ ਜ਼ਿਆਦਾ ਦੇਖਣ ਨੂੰ ਮਿਲੂਗੀ ਜੋ ਅੱਗੇ ਗੱਲਾਂ ਗੁੱਲਾਂ ਹੁੰਦੀਆਂ, ਵਿੱਚ ਇੱਕ ਦੂਸਰੇ ਨਾਲ ਹਾਸਾ ਮਜ਼ਾਕ ਵੀ ਹੁੰਦੇ ਆ। ਤੇ ਬਾਕੀ ਦੇਖੋ, ਇੱਦਾਂ ਚਾਦਰ ਵਿਛਾ ਕੇ ਆਟਾ ਵਿੱਚ ਗੋਤ ਰਲਾਉਂਦੇ ਆ, ਧੂਫ ਕਰਦੇ ਆ। ਬਾਕੀ ਤੁਸੀਂ ਨਾਲ ਨਾਲ ਦੇਖੀ ਜਾਓ ਤੇ ਬਾਕੀ ਤੁਸੀਂ ਚੈਨਲ ਤੇ ਨਵੇਂ, ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਬਾਕੀ ਇਹ ਪੁਰਾਣੀਆਂ ਚੀਜ਼ਾਂ ਜਰੂਰ ਦੇਖੋ ਤੇ ਵੱਧ ਤੋਂ ਸ਼ੇਅਰ ਜਰੂਰ ਕਰਿਓ ਹਰੇਕ ਤੱਕਰ, ਜਿਨ੍ਹਾਂ ਨੇ ਇੱਧਰ ਟ੍ਰੈਡੀਸ਼ਨ ਨਹੀਂ ਦੇਖਿਆ ਜਾਂ ਇੱਧਰ ਰਿਵਾਜ ਨਹੀਂ ਦੇਖਿਆ, ਜਰੂਰ ਦੱਸਿਓ। ਕਮੈਂਟ ਜਰੂਰ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਚੈਨਲ ਸਬਸਕ੍ਰਾਈਬ ਜਰੂਰ ਕਰਿਓ ਯਾਰ।
ਵੱਡੇ ਭਾਈ ਸਾਡੇ ਮਗਰ ਖੜੇ ਆ, ਛੋਟਿਆਂ ਨੂੰ ਮੂਹਰੇ ਕੀਤਾ ਆ।
ਤੇ ਤੁਸੀਂ ਛੋਟੇ ਕਿਉਂ ਹੋਏ ਆ? ਪਹਿਲਾਂ ਭਾਜੀ ਨੂੰ।
ਭਾਈ ਪਹਿਲਾਂ ਬਾਜ ਮਾਰੀ ਤਾਂ ਹੀ ਕਰਕੇ।
ਪਹਿਲਾਂ ਆਪਣੇ ਵੱਡਿਆਂ ਨੂੰ ਬਾਜ ਮਾਰ।
ਕੋਈ ਗੱਲ ਨਹੀਂ, ਪਾਊਡਰ ਦੇ ਦੂੰਗਾ 10 ਵਾਲਾ।
ਤੂੰ ਕੋਲ ਲੈਣ ਦਾ ਪਤਾ ਸੀ ਗਰਮੀ ਆ।
ਲੱਖ ਰੁਪਏ ਦੀ ਗੱਲ ਕਰ ਦਿੱਤੀ।
ਲੈ ਕੇ ਆਉਂਦਾ ਪਤਾ।
10 ਰੁਪਏ ਨਹੀਂ, 10 ਰੁਪਏ ਦਾ ਤਾਂ ਕਹਿੰਦਾ ਪਾਊਡਰ ਦੇਣਾ, ਲੱਖ ਰੁਪਏ ਦੀ ਗੱਲ
ਚੱਲ ਕੋਈ ਨਹੀਂ, ਥੋੜੇ ਦੇਰ ਦੀ ਗੱਲ ਆ, ਕੋਈ ਨਹੀਂ।
ਹਨੇਰੀ ਕਰਕੇ ਭਾਜੀ ਕੰਮ ਖਰਾਬ ਹੋ ਗਿਆ, ਨਹੀਂ ਤਾਂ ਉਦਾਂ ਦਾ।
ਨਾ ਕੋਈ ਚੱਕਰ ਨਹੀਂ, ਤੇ ਕਰਾਓ ਸ਼ੁਰੂ।
ਚਲੋ ਕਰੋ ਜੀ, ਲਓ ਨਾਮ ਵੱਡੇ ਵਡੇਰਿਆਂ ਦਾ।
ਦੀਦੀ ਚੱਲ।
ਪੰਜ ਢੇਰੀਆਂ।
ਏਦਾਂ ਭਰ ਲੈਣਾ, ਉਹਦੇ ਵਿੱਚੋਂ ਏਦਾਂ ਸੱਤ ਢੇਰੀਆਂ ਆ ਤਾਈ ਹੋਣਾਂ ਨੂੰ ਕਹੋ। ਉਧਰੋਂ ਵੀ ਹੱਥ ਲਵਾ ਲੈਣਾ, ਦੋਨਾਂ ਹੱਥਾਂ ਨਾਲ ਫੜਨਾ। ਤੁਹਾਡੀ ਵੀ ਨਾਲ ਹੀ ਆ। ਛੋਟੇ ਛੋਟੇ ਛੋਟੀਆਂ ਛੋਟੀਆਂ ਬਹੁਤੀਆਂ ਨਹੀਂ।
ਇੱਕੋ ਵਾਰੀ ਕਰਨੀਆਂ ਪੂਰੀਆਂ ਇਹ, ਹਲਕਾ ਹਲਕਾ ਪਾ।
ਹਾਂ, ਇੱਕ ਹੋਰ ਕਰ।
ਬਸ ਠੀਕ ਆ, ਹੋ ਗਿਆ।
ਕੰਜੂਸੀ ਕਰ ਗਿਆ ਵੇ।
ਚੱਲ ਪੁੱਤਰ।
ਨਹੀਂ, ਉੱਤੇ ਹੀ ਕਰਨਾ ਸਾਰਾ ਕੁਝ। ਉਹ ਕਿਆ ਬਾਤ ਆ, ਆਹ ਜਿਗਰਾ ਖੁੱਲਾ ਓਏ।
ਤੂੰ ਮੇਰੀ ਧੀ ਰਾਣੀ ਬਣਾ ਜ਼ਿਆਦਾ ਤੋਂ ਜ਼ਿਆਦਾ।
ਆਹੋ।
ਲੈ।
ਦੋਨੋਂ ਜਣੇ ਹੱਥ ਨਹੀਂ ਝਾੜਨੇ।
ਏਦਾਂ ਕਰੀਦਾ।
ਉਸ ਤੋਂ ਬਾਅਦ
ਹੱਥ ਨਹੀਂ।
ਦੋ
ਨਹੀਂ ਮੋਟੇ ਪਤਾ ਕਰ ਦੋ, ਕੋਈ ਨਹੀਂ, ਕੋਈ ਨਹੀਂ, ਪਤਾ ਹੀ ਹੈ ਨਾ।
ਸਾਰਿਆਂ ਨੇ ਕਰਨਾ।
ਬਿਲਕੁਲ ਪੂਰੀ ਆ।
ਗੋ ਤੇ ਲਾਉਣੇ ਪਏ ਆ।
ਥੋੜੀ ਗੋਦ ਆ ਮਰੇ। ਲੈ ਮੇਰੀ ਧੀ ਰਾਣੀ।
ਜੋੜੀ ਲੈ, ਜੋੜੀ ਜੋੜੀ। ਭਾਬੀ ਕਿੱਥੇ ਗਈ?
ਤੁਹਾਡੀ ਵਾਰੀ ਆ ਹੁਣ।
ਦੋਨਾਂ ਨਾਲ ਕਰਦੀ, ਪੁੱਤਰ ਲਈ ਮੰਗਣੀ ਆ, ਦੁਆ ਮੰਗਣੀ ਆ।
ਇਹ ਜਿਹੜਾ ਰਿਵਾਜ ਆ, ਬਹੁਤ ਹੀ ਪੁਰਾਣਾ ਰਿਵਾਜ ਚੱਲਦਾ, ਕਿਉਂਕਿ ਹਰ ਇੱਕ ਦੇ ਗੋਤ ਰਲਾਏ ਜਾਂਦੇ ਆ ਤੇ ਗੋਤ ਰਲਾਏ ਜਾਂਦੇ ਆ ਤੇ ਅੰਨ ਦੇ ਨਾਲ ਜਿੱਦਾਂ ਕਿ ਗੋਤ ਰਲਾਏ ਜਾਂਦੇ ਆ। ਹਰੇਕ ਦੇ ਆਪਣੇ ਆਪਣੇ, ਜਿਵੇਂ ਕਿ ਆਪਣੇ ਆਪਣੇ ਰਿਵਾਜ ਆ, ਰੀਤੀ ਰਿਵਾਜ ਆ, ਉਹ ਕਰਦੇ ਆ। ਤੇ ਇਹਦੇ ਵਿੱਚ ਫਿਰ ਆਪਣੇ ਨੇ ਗੋਤ ਵਾਲੇ ਆ ਸਾਰੇ ਆਪਣੇ ਗੋਤ ਰਲਾ ਕੇ ਆਟੇ ਵਿੱਚ ਆਟਾ ਆਟਾ ਇਕੱਲੇ ਇਕੱਲੇ ਜਿਹੜੇ ਪਾਉਂਦੇ ਆ, ਜੋੜੀ ਜੋੜੀ ਪਾਉਂਦੇ ਜਿਹੜੇ ਵਿਆਹੇ ਆ। ਤੇ ਕਾਫੀ ਇਹ ਚੀਜ਼ ਆ, ਬਹੁਤ ਹੀ ਪੁਰਾਣੀ ਚੀਜ਼ ਆ ਤੇ ਮੈਨੂੰ ਇਹ ਲੱਗਿਆ ਕਿ ਮੈਂ ਜ਼ਰੂਰ ਇਹ ਸ਼ੂਟ ਕਰਾਂ ਤੇ ਜ਼ਰੂਰ ਇਹ ਤੁਹਾਡੇ ਅੱਗੇ ਪਹੁੰਚਾ ਸਕਾਂ, ਕਿਉਂਕਿ ਇਹ ਚੀਜ਼ਾਂ ਹੌਲੀ ਹੌਲੀ ਤੁਹਾਨੂੰ ਦੱਸੀ ਜਾਂਦੇ ਅਲੋਪ ਹੋ ਗਈਆਂ ਵਾ ਨਾ, ਤੇ ਜੋ ਅਜੇ ਰਿਵਾਜ ਚੱਲਦੇ ਤੇ ਮੇਰੇ ਮਨ 'ਚ ਇਹ ਮੈਂ ਵੀਡੀਓ ਤਾਂ ਪਾਈ। ਵੀਡੀਓ ਵਧੀਆ ਲੱਗੇ ਜ਼ਰੂਰ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰਿਓ ਜ਼ਿਆਦਾ ਨਾਲ।
ਵੱਡੇ ਵਡੇਰੇ ਨਾਲ ਹੀ ਮਨਾ ਲੈਂਦੇ ਆ ਜੀ। ਹੈਪੀ ਹੋ ਭਰੇ ਨਾ ਇੱਕ ਵਾਰੀ। ਹੈਪੀ ਹੋ ਚਲੀਏ।
ਜਿਹੜਾ ਰਹਿ ਗਿਆ ਨਾ ਤੇਰੀ।
ਯਾਰ।
ਇਹਦਾ ਮੂੰਹ ਮਿੱਠਾ ਕਰਾਓ ਬਈ।
ਇਹ ਉਹਨਾਂ ਨੇ ਤਾਂ ਕਰਾ ਦੇ ਮਾੜੀ।
ਮੂੰਹ ਮਿੱਠਾ ਕਰਾ ਦਿਓ ਉਹਨਾਂ ਦਾ।
ਕਿਉਂ ਭਾਬੀ, ਕਿੱਥੇ ਆ?
ਮੂੰਹ ਮਿੱਠਾ ਕਰਾਓ ਦੋਨਾਂ ਦਾ।
ਨਹੀਂ ਨਹੀਂ, ਉਹਨੂੰ ਪਤਾ ਉਹ ਮਿੱਠਾ।
ਏਦਾਂ ਏਦਾਂ ਏਦਾਂ।
ਬਸ ਜਕਾਰਾ ਪਾਉਣਾ।
ਹੁਣ ਇੱਧਰ ਵੀ ਮੂੰਹ ਪਾ ਕੇ ਤੇ ਫਿਰ ਇੱਧਰ ਵੀ। ਜੂਠਾ ਜੂਠਾ ਦੋਨਾਂ ਦਾ ਹੀ ਯਾਰ। ਹੱਦ ਹੋ ਗਈ ਆ। ਹੁਣ ਉਧਰ।
ਦੇਖ ਮੇਰੀ ਗੱਲ ਸੁਣ, ਭਾਬੀਆਂ ਤਾਂ ਗੋਦੀ ਲਾਉਣੀਆਂ ਪੈਣੀਆਂ, ਠੀਕ ਆ ਨਾ? ਉਹ ਜ਼ਰੂਰੀ ਆ।
ਆ ਨਹੀਂ ਸੀ ਮੇਰੇ। ਲੋ ਜੀ, ਆਹ ਹੁੰਦੇ ਆ ਜੀ ਹਾਸਿਆ ਮਜ਼ਾਕਾਂ। ਓਏ, 1, 2, ਓਏ। ਲੈ ਵੀ ਆਟੇ ਦੀ ਹੋਲੀ ਖੇਲ ਦਿੱਤੀ। ਚਲੋ ਜੀ, ਆਟੇ ਦੀ ਹੋਲੀ ਸਾਡੇ ਮੂੰਹ ਤੇ ਵੀ ਹੋ ਗਈ ਆ।
ਲੈ ਚੋਚੇ ਜਠੇਰੇ ਮਨਾ ਕੇ ਆਏ ਹੋਏ ਆ।
ਸੁੱਕਾ ਹੀ ਘੁੰਮੀ ਜਾਂਦਾ ਹੈ।
ਲੈ ਭਾਈ ਲੈ।
ਸੁੱਕਾ ਹੀ ਘੁੰਮੀ ਜਾਂਦਾ।
ਲੋ, ਅੱਖਾਂ ਭਰਤੀਆਂ। ਆਹ ਦੇਖੋ। ਆਪਾਂ ਭਰ ਗਏ ਪੂਰੇ। ਹੋਰ ਉਹ ਤੈਨੂੰ ਭਰਤਾ ਮਾੜੀ। ਪੰਮੋ ਦੀ ਨੀ। ਉਹ ਕੀਰਤ। ਨਹੀਂ, ਬਹੁਤ ਮੁਬਾਰਕਾਂ ਦੀ ਤੁਹਾਨੂੰ। ਉਹ ਲਾ ਲਾ। ਉਹ ਤੀਰਥ।
ਮਜ਼ਾ ਆਇਆ ਤੇ ਸਰਗਮ ਦਾ ਦੇਖੋ ਹਾਲ।
ਹਾਂ, ਇਹ ਟ੍ਰੈਡੀਸ਼ਨ ਦੇਖੋ, ਬਹੁਤ ਪੁਰਾਣਾ ਟ੍ਰੈਡੀਸ਼ਨ ਆ।
ਸਾਡੀ ਵਾਰੀ ਤਾਂ ਇਦਾਂ ਨਹੀਂ ਹੋਇਆ ਸੀ।
ਆਪਾਂ ਜਠੇਰੇ ਅੰਦਰ ਉੱਥੇ ਗਏ ਸੀ।
ਹਾਂ।
ਪਰ ਪਹਿਲਾਂ ਮਨ ਚ ਏਦੀ ਚੋਚ ਜਠੇਰੇ ਪੂਜੀ ਜਾਂਦੇ ਸੀ ਤੇ ਕਾਫੀ ਇਹ ਇੱਥੋਂ ਵੀ ਟੇਕ ਕੇ ਮੱਥਾ ਤੇ ਉੱਥੇ ਵੀ ਜਾਂਦੇ ਜਿੱਦਾਂ ਜਠੇਰੇ ਆ। ਤੇ ਚਲੋ ਇੰਜੋਏ ਕੀਤਾ ਇਹ ਜਿਹੜਾ ਅਲੋਪ ਹੋਈ ਜਾਂਦੀਆਂ ਪਈਆਂ ਹੌਲੀ।
ਬਾਕੀ ਜਠੇਰਿਆਂ ਨੂੰ ਤਾਂ ਵੱਡੇ ਵਡੇਰੇ ਸਾਰੇ ਮੰਨਦੇ ਆ। ਤੇ ਬਾਕੀ ਅਸੀਂ ਆ ਲਓ।
ਸ਼ੁਕਰ ਮੈਂ ਸ਼ਰਟ ਨਹੀਂ ਪਾਈ ਸੀ ਇਹਦੇ। ਸ਼ਰਟ ਨਹੀਂ ਪਾਈ, ਖਾਲੀ ਟੇਪ ਪੈਣੀ ਪਾਈ ਸੀ।
ਦੀਦੀ।
ਚਲੋ ਨਹਾਨੇ ਜਾ ਕੇ ਹੁਣ।